ਹੁਣ ਤੁਹਾਨੂੰ ਵੱਟਾਂ ਦੇ ਉੱਪਰੋਂ ਘਾਹ ਖਤਮ ਕਰਨ ਦੇ ਲਈ ਨਾ ਸਪਰੇਅ ਕਰਨ ਦੀ ਲੋੜ ਆ ਤੇ ਨਾ ਹੀ ਦਾਤੀ ਚੱਕਣ ਦੀ ਲੋੜ ਆ। ਆ ਇੱਕ ਗੈਜਟ ਆਉਂਦਾ ਤੇ ਇਹ ਗੈਜਟ ਮੋਟਰ 'ਤੇ ਚੱਲਦਾ ਤੇ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਪਲਾਸਟਿਕ ਦੀਆਂ ਜਿਹੜੀਆਂ ਹੈਗੀਆਂ ਤੁੱਕੀਆਂ ਜੀਆਂ, ਇਹ ਲੱਗ ਜਾਣੀਆਂ ਇਹਦੇ ਨਾਲ। ਤੇ ਤੁਸੀਂ ਸਫਾਈ ਦੇਖੋ ਕਿ ਕਿਵੇਂ ਜਿਹੜਾ ਹੈਗਾ ਸਾਰਾ ਘਾਹ ਬਿਲਕੁਲ ਜਿਹੜਾ ਨਸ਼ਟ ਕਰਦੀ ਆਉਂਦੀ ਹੈਗੀ। ਕਿਉਂਕਿ ਜੇ ਆਪਾਂ ਸਪਰੇਅ ਛਿੜਕਦੇ ਹਾਂ, ਕਈ ਵਾਰ ਆਪਣਾ ਨੁਕਸਾਨ ਹੁੰਦਾ ਜਾਂ ਕੋਈ ਜਾਨਵਰ ਦਾ ਨੁਕਸਾਨ ਹੁੰਦਾ ਕਿਸੇ ਦਾ, ਤੇ ਪਾਣੀ 'ਚ ਸਪਰੇਅ ਘੁਲ ਜਾਂਦੀ ਹੈਗੀ ਤੇ ਵੱਟਾਂ 'ਤੇ ਵੀ ਆਪਾਂ ਹੈਗੀ ਆ ਪੈਸਟੀਸਾਈਡ ਛਿੜਕਦੇ ਹਾਂ। ਸੋ ਕੁਛ ਵੀ ਕਰਨ ਦੀ ਲੋੜ ਨਹੀਂ ਬਾਈ ਜੀ, ਨਾ ਦਾਤੀ ਚੱਕਣ ਦੀ ਲੋੜ ਆ। ਆਹ ਇੱਕ ਗੈਜਟ ਲਿਆਓ, ਤਿੰਨ ਤੋਂ ਚਾਰ ਹਜ਼ਾਰ ਰੁਪਏ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਗੈਜਟ ਆ ਜਾਣਾ। ਇਹਦੇ ਸਿਰੇ ਦੇ ਉੱਪਰ ਮੋਟਰ ਲੱਗੀ ਹੁੰਦੀ ਆ, ਉਹ ਤੁਹਾਡੇ ਹੱਥ ਦੇ ਵਿੱਚ ਆ ਜਾਣੀ ਆ। ਜਿਵੇਂ ਆਪਾਂ ਸਕੂਟਰ ਦਾ ਗੇਅਰ ਪਾਉਂਦੇ ਹਾਂ ਤੇ ਉਸ ਹਿਸਾਬ ਨਾਲ ਹੀ ਇਹਨੇ ਚੱਲਣਾ ਗਾ ਤੇ ਇਹਦੀ ਤੁਸੀਂ ਸਪੀਡ ਘੱਟ ਵੱਧ ਕਰ ਸਕਦੇ ਹੋ। ਤੇ ਤੁਸੀਂ ਸਫਾਈ ਦੇਖੋ ਕਿ ਘਾਹ ਨੂੰ ਬਿਲਕੁਲ ਖਤਮ ਕਰ ਦੂ, ਕਿਉਂਕਿ ਹੁਣ ਮੌਸਮ ਘਾਹ ਦਾ, ਘਾਹ ਜ਼ਿਆਦਾ ਹੋਣਾ ਗਾ, ਕਈ ਵਾਰ ਸੱਪ ਸਲੂਟੀ ਹੁੰਦਾ ਗਾ ਆਪਣੇ ਪਹੀ ਦੇ ਉੱਪਰ, ਖੇਤਾਂ ਦੇ ਵਿੱਚ ਜਾਂ ਆਪਣੀ ਵੱਟਾਂ ਦੇ ਉੱਪਰ। ਸੋ ਹੁਣ ਤੁਹਾਨੂੰ ਸਪਰੇਅ ਕਰਨ ਦੀ ਲੋੜ ਨਹੀਂ, ਨਾ ਹੀ ਦਾਤੀ ਚੱਕਣ ਦੀ ਲੋੜ ਆ, ਖੜ੍ਹੇ ਖੜ੍ਹੇ ਬਸ ਘਾਹ ਤੁਸੀਂ ਖਤਮ ਕਰੋ। ਤੇ ਜੀ ਇਹ ਘਾਹ ਨੂੰ ਤੁਸੀਂ ਘਰੇ ਪਸ਼ੂਆਂ ਨੂੰ ਪਾ ਵੀ ਸਕਦੇ ਹੋ ਚੱਕ ਕੇ ਉੱਥੋਂ, ਕਿਉਂਕਿ ਇਹਦੀ ਜਿਹੜੀ ਕਟਿੰਗ ਆ ਬੜੀ ਸਫਾਈ ਨਾਲ ਹੁੰਦੀ ਹੈਗੀ। ਦੇਖੋ ਜਿਹੜੀ ਮਸ਼ੀਨ ਆ, ਬੜੇ ਕੰਮ ਦੀ ਮਸ਼ੀਨ ਆ ਬਾਈ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।